ਜਾਣਾ ਚਾਹੁੰਦੇ ਆ ਗਾਲੜੀ ਵੱਲ ਨੂੰ?
ਨਹੀਂ, ਪਹਿਲਾਂ ਇੱਧਰ ਜਾਵਾਂ, ਚੰਡੀਗੜ੍ਹ। ਚੰਡੀਗੜ੍ਹ ਤੋਂ ਫਿਰ ਗਾਲੜੀ ਤੁਰਾਂਗੇ। ਇਹ ਜ਼ਿਆਦਾ ਜ਼ਿਆਦਾ ਅਫੈਕਟਡ ਏਰੀਆ ਨੇ।
ਫਿਰ ਅਸੀਂ ਨਾ ਬਰਾੜੇ ਵਾਲੀ ਸੜਕ ਤੇ ਚੱਲਾਂਗੇ।
ਬਰਾੜੇ ਸੜਕ।
ਉਹਦੇ ਵਿੱਚ ਵਿਚਾਲੇ ਤੇ ਜਾ ਕੇ ਅਸੀਂ ਫਿਰ ਗਾਲੜੀ ਵੱਲੋਂ ਮੁੜ ਤੁਸੀਂ ਦੇ ਨਾਲ ਨਾਲ ਅਸੀਂ ਤੁਸੀਂ ਦੇ ਨਾਲ ਨਾਲ ਅਸੀਂ ਗਾਲੜੀ ਠੀਕ ਹੈ ਜੀ?
ਗਾਲੜੀ, ਹਾਂ, ਗਾਲੜੀ। ਹਾਂਜੀ, ਹਾਂਜੀ, ਤੁਸੀਂ ਹਾਂ, ਬਸ, ਬਸ, ਓਕੇ, ਹਾਂ।
ਠੀਕ ਹੈ, ਇਸ ਤਰ੍ਹਾਂ। ਇਹ ਨਾ ਤੁਹਾਨੂੰ ਸਟੈਪ ਅਪ ਵੀ ਕਰ ਦੇਣਗੇ। ਤੇ ਉਹ ਦੇਖ। ਇਹ ਨਾ ਤੁਹਾਨੂੰ ਸਟੈਪ ਅਪ ਵੀ ਕਰ ਦੇਣਗੇ। ਤੇ ਉਹ ਦੇਖ। ਪੱਕੇ ਵਾਲੇ ਲਾਈਨ ਸਾਰੀ ਕਰ ਦੇਣਗੇ।
ਉਧਰ ਆ ਕੇ ਬਣਾਉਣਾ। ਘੱਟੇ ਨਾਲ ਨਹੀਂ, ਘੱਟਾ ਹੈ ਨਹੀਂ, ਮੀਂਹ ਮੂੰਹ ਪਿਆ ਦਾ ਨਾ।
ਅੱਜ ਹੜ੍ਹ ਪੀੜਤ ਖੇਤਰਾਂ ਦੇ ਵਿੱਚ ਰਾਹਤ ਦੇਣ ਲਈ ਸਾਡੇ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਆਪਣਾ ਹੈਲੀਕਾਪਟਰ ਛੱਡ ਕੇ ਔਰ ਖੁਦ ਕਾਰ ਦੇ ਉੱਤੇ ਚੰਡੀਗੜ੍ਹ ਚਲੇ ਗਏ ਔਰ ਸਾਡੇ ਜਿਹੜੇ ਸਾਡੇ ਪਾਣੀ ਦੇ ਵਿੱਚ ਇਫੈਕਟ ਪਿੰਡ ਸਨ, ਜਿਵੇਂ ਚੰਡੀਗੜ੍ਹ, ਬਾਹਮਣੀ, ਆਪਣੇ ਝਬਕਰਾ, ਨਾਲ ਸਾਂਦੜ ਪਿੰਡ ਹੈ, ਸੋ ਕਾਨਾ ਪਿੰਡ ਹੈ, ਠੱਠੀ ਫਰੀਦਪੁਰ ਦੇ ਵਿੱਚ ਜਿਹੜਾ ਰਾਸ਼ਨ ਹੈ ਉਹ ਹਵਾਈ helicopter ਦੇ ਰਾਹੀਂ ਲੋਕਾਂ ਨੂੰ ਮੁਹੱਈਆ ਕਰਾਇਆ ਗਿਆ। ਔਰ ਸਰਕਾਰ ਦੀ ਵੱਧ ਤੋਂ ਵੱਧ ਕੋਸ਼ਿਸ਼ ਹੈ ਕਿ ਜਿਹੜੇ ਵੀ ਲੋਕ ਸਾਡੇ ਪਾਣੀ ਦੇ ਵਿੱਚ ਫਸੇ ਆ, ਉਹਨਾਂ ਨੂੰ ਪਾਣੀ ਔਰ ਖਾਣ ਵਾਸਤੇ ਜਿਹੜੀ ਜ਼ਰੂਰੀ ਵਸਤਾਂ ਦੀ ਜਿਹੜੀ ਸਪਲਾਈ ਆ, ਉਹ ਯਕੀਨੀ ਬਣਾਈ ਗਈ ਹੈ। ਔਰ ਉਹਨਾਂ ਨੂੰ ਬਕਾਇਦਾ ਕਿਸ਼ਤੀਆਂ ਰਾਹੀਂ ਔਰ ਹਰ ਹੀਲਾ ਵਸੀਲਾ ਵਰਤ ਕੇ ਉਹਨਾਂ ਨੂੰ ਰਾਸ਼ਨ ਜਿਹੜਾ ਉਹ ਪਹੁੰਚਾਇਆ ਗਿਆ।